ਜ਼ਿਲ੍ਹਾ ਬਟਾਲਾ ਦੇ ਅਧੀਨ ਆਉਂਦੇ ਪਿੰਡ ਦੰਦੋਈ ਵਿੱਚ ਇੱਕ ਸਲੂਨ ਮਾਲਕ ਤੇ ਕੁਝ ਹਮਲਾਵਰਾਂ ਨੇ ਹਮਲਾ ਕਰਕੇ ਉਸ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਤੇ ਦੱਸ ਦੇਈਏ, ਇਕੱਤੀ ਸਾਲਾ ਗੁਰਦੇਵ ਸਿੰਘ ਉਰਫ ਰੂਬਲ ਵਾਸੀ ਦੰਦੋਈ ਨੇ ਦੱਸਿਆ ਹੈ ਕਿ ਉਹ ਪਿੰਡ ਦੰਦੋਈ ਦੇ ਅੱਡੇ ਤੇ ਹੀ ਸਲੂਨ ਚਲਾਉਂਦਾ ਹੈ ਤੇ ਅੱਜ ਸ਼ਾਮ ਕਰੀਬ ਸਾਢੇ ਤਿੰਨ ਵਜੇ ਉਹ ਆਪਣੀ ਦੁਕਾਨ ਦੇ ਬਾਹਰ ਖੜਾ ਸੀ ਤੇ ਇਸ ਦੌਰਾਨ ਕੁਝ ਵਿਅਕਤੀ ਤੇਜ਼ਧਾਰ ਹਥਿਆਰਾਂ ਦੇ ਨਾਲ ਲੈਸ ਹੋ ਕੇ ਆਉਂਦੇ ਨੇ ਤੇ ਉਸ ਤੇ ਹਮਲਾ ਕਰ ਦਿੰਦੇ ਨੇ, ਜਿਸ ਦੌਰਾਨ ਗੁਰਦੇਵ ਸਿੰਘ ਆਪਣੀ ਜਾਨ ਬਚਾਉਣ ਦੇ ਲਈ ਉੱਥੋਂ ਭੱਜ ਗਿਆ ਤੇ ਇਸ ਦੌਰਾਨ ਹਮਲਾ- ਹਮਲਾਵਰਾਂ ਨੇ ਉਸ ਤੇ ਗੋਲੀ ਜਿਹੜੀ ਹੈ ਉਹ ਚਲਾ ਦਿੱਤੀ ਤੇ ਉਹ ਦੌੜਦੇ ਦੌੜਦੇ ਜਦੋਂ ਡਿੱਗ ਪਿਆ ਤਾਂ ਹਮਲਾਵਰਾਂ ਨੇ ਫਿਰ ਉਸ ਕੋਲ ਆ ਕੇ ਉਸ ਦੇ ਉੱਤੇ ਹਮਲਾ ਜਿਹੜਾ ਹੈ ਤੇਜ਼ਧਾਰ ਹਥਿਆਰਾਂ ਦੇ ਨਾਲ ਕੀਤਾ ਤੇ ਇਸ ਦੌਰਾਨ ਹਮਲਾ ਹਮਲਾਵਰਾਂ ਕੋਲੋਂ ਮਾਫੀ ਵੀ ਜਿਹੜੀ ਹੈ ਉਹ ਮੰਗਵਾਉਂਦੇ ਰਹੇ। ਤੇ ਜ਼ਖਮੀ ਗੁਰਦੇਵ ਨੇ ਦੱਸਿਆ ਹੈ ਕਿ ਹਮਲਾਵਰਾਂ ਵੱਲੋਂ ਅ, ਇੱਕ ਜਿਹੜਾ ਹੈ ਸ਼ਨੀਵਾਰ ਉਸਦੇ ਸਲੂਨ 'ਚ ਆਇਆ ਸੀ ਉਹਨਾਂ ਦੇ ਵਿੱਚੋਂ ਤੇ ਪਰ ਇੱਕ ਸਲੂਨ ਵਿੱਚ ਭੀੜ ਹੋਣ ਕਾਰਨ ਉਸਨੇ ਕੁਝ ਸਮੇਂ ਬਾਅਦ ਆਉਣ ਦੇ ਲਈ ਜਦੋਂ ਕਿਹਾ ਤਾਂ ਉਸਨੇ ਬਹਿਸਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ ਅਤੇ ਧਮਕੀਆਂ ਦੇਣ ਲੱਗ ਪਿਆ। ਇਸ ਰੰਜਿਸ਼ ਕਾਰਨ ਹੀ ਉਸ ਤੇ ਹਮਲਾ ਜਿਹੜਾ ਹੈ ਉਹ ਕੀਤਾ ਗਿਆ। ਤੇ ਉੱਥੇ ਹੀ ਸਿਵਲ ਹਸਪਤਾਲ ਦੀ ਅ, ਡਾਕਟਰ ਜਿਹੜੇ ਨੇ ਸਿਵਲ ਹਸਪਤਾਲ ਦੇ ਸੁਖਰਾਜ ਸਿੰਘ ਨੇ ਕਿਹਾ ਹੈ ਕਿ ਗੁਰਦੇਵ ਸਿੰਘ ਨਾਮਕ ਨੌਜਵਾਨ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਪਹੁੰਚਿਆ ਤੇ ਫਿਲਹਾਲ ਉਸ ਨੂੰ ਮੁੱਢਲੀ ਡਾਕਟਰੀ ਸਹਾਇਤਾ ਜਿਹੜੀ ਹੈ ਉਹ ਦਿੱਤੀ ਗਈ ਹੈ ਤੇ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਹੈ ਤੇ ਐਕਸਰੇ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਉਸ ਦੇ ਸਰੀਰ ਤੇ ਗੋਲੀ ਕਿਸ ਹਿੱਸੇ ਦੇ ਵਿੱਚ ਜਾ ਕੇ ਲੱਗੀ ਹੈ।
ਮੇਰੇ ਨਾਲ ਇੱਦਾਂ ਇੱਕ ਦਿਨ ਆਏ, ਕੰਮ ਕਰਾਉਣ ਆਏ ਮੇਰੇ ਕੋਲ ਅਤੇ ਧੱਕੇ ਧੁੱਕੇ ਮਾਰੇ ਉਹਨਾਂ, ਹਾਸੇ ਮਜ਼ਾਕ 'ਚ ਮੈਨੂੰ ਮਾਰੇ, ਫਿਰ ਗੁੱਸੇ 'ਚ ਡੈ ਪਏ ਮਾਰਨ, ਫਿਰ ਚਲ ਗਏ ਉੱਥੋਂ। ਅਤੇ ਫਿਰ ਅਗਲੇ ਦਿਨ ਮੁੰਡੇ ਲੈ ਕੇ ਅਤੇ ਮੈਨੂੰ ਪੈ ਗਏ ਮੇਰੀ ਦੁਕਾਨ 'ਤੇ, ਮੈਂ ਉੱਥੋਂ ਭੱਜ ਗਿਆ ਅਤੇ ਫਿਰ ਮੈਨੂੰ ਇਹਨਾਂ ਹਰਪੁਰੇ ਦੇ ਵਿਚਕਾਰ ਘੇਰ ਲਿਆ ਵਾ। ਫਿਰ ਉੱਥੇ ਨਾ ਇੱਕ ਗੋਲੀ ਮਾਰੀ ਮੇਰੇ ਮਗਰ ਵੀ ਰੁਕ ਜਾ, ਨਹੀਂ ਤਾਂ ਤੈਨੂੰ ਮਾਰ ਦੇਣਾ ਜੇ। ਅਤੇ ਫਿਰ ਇਹਨਾਂ ਗੋਲੀ ਮਾਰੀ, ਮੈਂ ਰੁਕ ਗਿਆ ਉੱਥੇ। ਫਿਰ ਇਹਨਾਂ ਮੇਰੇ ਦਾਤਰ ਮਾਰੇ, ਜੋ ਵੀ ਸੱਟਾਂ ਮੇਰੇ ਲਾਤੀਆਂ ਇਹਨਾਂ।
ਰੰਜਿਸ਼ ਕੀ ਸੀ ਇਹਨਾਂ ਦੀ?
ਕੁਛ ਵੀ ਨਹੀਂ ਭਾਜੀ, ਕੰਮ ਕਾਰ ਕਰਾਉਣ ਆਉਂਦੇ ਸੀ ਬਸ। ਇਸੇ ਗੱਲੋਂ ਧੱਕੇ ਮਾਰੇ ਵੀ ਮੇਰਾ ਕੰਮ ਕਰ ਪਹਿਲੋਂ, ਅਤੇ ਮੈਂ ਕਿਹਾ ਮੇਰੇ ਕੋਲ ਕਸਟਮਰ ਆ, ਮੈਂ ਬਾਅਦ 'ਚ ਕਰ ਦਾਂਗਾ। ਇਸੇ ਗੱਲੋਂ ਭਾਜੀ।
ਕੋਈ ਫਾਇਰ ਫੂਰ ਵੀ ਹੋਇਆ?
ਹਾਂਜੀ, ਫਾਇਰ ਉਹਨਾਂ ਕੀਤਾ ਵੀ ਰੁਕ, ਮੇਰੇ ਮਗਰ ਮਾਰਿਆ ਫਾਇਰ ਲੱਤਾਂ 'ਚ ਵੀ ਰੁਕ ਜਾ, ਨਹੀਂ ਤਾਂ ਤੈਨੂੰ ਮਾਰ ਦੇਣਾ ਹੀ ਅਸੀਂ। ਫਿਰ ਉਹ ਮੈਨੂੰ ਗੱਡੀ 'ਚ ਪਾ ਕੇ ਲੈ ਗਏ ਆ। ਫਿਰ ਮੇਰੇ ਕੋਲ ਮਾਫੀਆਂ ਮੂਫੀਆਂ ਮੰਗਵਾਉਂਦੇ ਰਹੇ, ਕਦੀ ਪੈਰੀ ਹੱਥ ਲਾ, ਮੇਰੀਆਂ ਵੀਡੀਓ ਬਣਾਉਂਦੇ ਰਹੇ, ਕੁੱਟਦੇ ਕੁੱਟਦਿਆਂ ਦੀਆਂ।
ਕਾਰਨ ਕੀ ਕਾਰਨ ਕੀ ਸੀ ਇਹਦਾ?
ਹਾਂਜੀ,
ਕਾਰਨ ਕੀ ਸੀ ਇਹਦਾ?
ਬਸ ਇਹੋ ਵੀ ਭਾਜੀ ਧੱਕੇ ਧੁੱਕੇ ਮਾਰੇ ਜਿਹੜੇ।
ਡਾਕਟਰ ਸੁਖਰਾਜ ਸਿੰਘ। ਗੁਰਦੇਵ ਸਿੰਘ ਆ, ਸਨ of Rana Pratap Singh, ਪਿੰਡ ਧੰਦੋਈ ਤੋਂ ਆਇਆ ਸਾਡੇ ਕੋਲ, ਚਾਰ ਵਜੇ ਦੇ ਕਰੀਬ ਆਇਆ ਤੇ ਇਹ ਸੱਟਾਂ ਦੇ ਕੇਸ 'ਚ ਆਇਆ ਸਾਡੇ ਕੋਲ, ਸੱਟਾਂ ਲੱਗੀਆਂ ਇਹਨੂੰ। ਇਹਨਾਂ ਸੱਟਾਂ ਦੇ ਨੋਟ ਕਰ ਲਈਆਂ, ਸੱਟਾਂ ਅੰਡਰ ਐਕਸਰੇ ਰੱਖੀਆਂ ਹਜੇ ਅਸੀਂ, ਇਹਦਾ ਟ੍ਰੀਟਮੈਂਟ ਫਸਟ ਏਡ ਦਿੱਤਾ ਇਹਨੂੰ। ਬਾਕੀ ਐਕਸਰੇ ਤੇ ਹੀ ਪਤਾ ਚੱਲੇਗਾ ਜੇ ਕੋਈ ਬੁਲੇਟ ਦੀ ਕੋਈ ਇਨਕੁਆਇਰੀ, ਕੋਈ ਜਾਂਚ, ਕੁਝ ਵੀ ਪਤਾ ਚੱਲਦਾ। ਐਕਸਰੇ ਤੋਂ ਬਾਅਦ ਕੁਝ ਦੱਸ ਸਕਾਂਗੇ।
ਰੈਫਰ ਕਰ ਰਹੇ ਜੀ?
ਰੈਫਰ ਸ਼ਾਇਦ ਸਾਨੂੰ ਕਰਨਾ ਪਏਗਾ ਥੋੜਾ ਟ੍ਰੀਟਮੈਂਟ ਵਾਸਤੇ। ਹਾਂਜੀ, ਹਾਲਾਤ ਸਟੇਬਲ ਹੈ।
ਹਾਲਾਤ ਕਿੱਦਾਂ ਦੇ ਜੀ?
ਜ਼ਿਲ੍ਹਾ ਬਟਾਲਾ ਦੇ ਅਧੀਨ ਆਉਂਦੇ ਪਿੰਡ ਦੰਦੋਈ ਵਿੱਚ ਇੱਕ ਸਲੂਨ ਮਾਲਕ ਤੇ ਕੁਝ ਹਮਲਾਵਰਾਂ ਨੇ ਹਮਲਾ ਕਰਕੇ ਉਸ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਤੇ ਦੱਸ ਦੇਈਏ, ਇਕੱਤੀ ਸਾਲਾ ਗੁਰਦੇਵ ਸਿੰਘ ਉਰਫ ਰੂਬਲ ਵਾਸੀ ਦੰਦੋਈ ਨੇ ਦੱਸਿਆ ਹੈ ਕਿ ਉਹ ਪਿੰਡ ਦੰਦੋਈ ਦੇ ਅੱਡੇ ਤੇ ਹੀ ਸਲੂਨ ਚਲਾਉਂਦਾ ਹੈ ਤੇ ਅੱਜ ਸ਼ਾਮ ਕਰੀਬ ਸਾਢੇ ਤਿੰਨ ਵਜੇ ਉਹ ਆਪਣੀ ਦੁਕਾਨ ਦੇ ਬਾਹਰ ਖੜਾ ਸੀ ਤੇ ਇਸ ਦੌਰਾਨ ਕੁਝ ਵਿਅਕਤੀ ਤੇਜ਼ਧਾਰ ਹਥਿਆਰਾਂ ਦੇ ਨਾਲ ਲੈਸ ਹੋ ਕੇ ਆਉਂਦੇ ਨੇ ਤੇ ਉਸ ਤੇ ਹਮਲਾ ਕਰ ਦਿੰਦੇ ਨੇ, ਜਿਸ ਦੌਰਾਨ ਗੁਰਦੇਵ ਸਿੰਘ ਆਪਣੀ ਜਾਨ ਬਚਾਉਣ ਦੇ ਲਈ ਉੱਥੋਂ ਭੱਜ ਗਿਆ ਤੇ ਇਸ ਦੌਰਾਨ ਹਮਲਾ- ਹਮਲਾਵਰਾਂ ਨੇ ਉਸ ਤੇ ਗੋਲੀ ਜਿਹੜੀ ਹੈ ਉਹ ਚਲਾ ਦਿੱਤੀ ਤੇ ਉਹ ਦੌੜਦੇ ਦੌੜਦੇ ਜਦੋਂ ਡਿੱਗ ਪਿਆ ਤਾਂ ਹਮਲਾਵਰਾਂ ਨੇ ਫਿਰ ਉਸ ਕੋਲ ਆ ਕੇ ਉਸ ਦੇ ਉੱਤੇ ਹਮਲਾ ਜਿਹੜਾ ਹੈ ਤੇਜ਼ਧਾਰ ਹਥਿਆਰਾਂ ਦੇ ਨਾਲ ਕੀਤਾ ਤੇ ਇਸ ਦੌਰਾਨ ਹਮਲਾ ਹਮਲਾਵਰਾਂ ਕੋਲੋਂ ਮਾਫੀ ਵੀ ਜਿਹੜੀ ਹੈ ਉਹ ਮੰਗਵਾਉਂਦੇ ਰਹੇ। ਤੇ ਜ਼ਖਮੀ ਗੁਰਦੇਵ ਨੇ ਦੱਸਿਆ ਹੈ ਕਿ ਹਮਲਾਵਰਾਂ ਵੱਲੋਂ ਅ, ਇੱਕ ਜਿਹੜਾ ਹੈ ਸ਼ਨੀਵਾਰ ਉਸਦੇ ਸਲੂਨ 'ਚ ਆਇਆ ਸੀ ਉਹਨਾਂ ਦੇ ਵਿੱਚੋਂ ਤੇ ਪਰ ਇੱਕ ਸਲੂਨ ਵਿੱਚ ਭੀੜ ਹੋਣ ਕਾਰਨ ਉਸਨੇ ਕੁਝ ਸਮੇਂ ਬਾਅਦ ਆਉਣ ਦੇ ਲਈ ਜਦੋਂ ਕਿਹਾ ਤਾਂ ਉਸਨੇ ਬਹਿਸਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ ਅਤੇ ਧਮਕੀਆਂ ਦੇਣ ਲੱਗ ਪਿਆ। ਇਸ ਰੰਜਿਸ਼ ਕਾਰਨ ਹੀ ਉਸ ਤੇ ਹਮਲਾ ਜਿਹੜਾ ਹੈ ਉਹ ਕੀਤਾ ਗਿਆ। ਤੇ ਉੱਥੇ ਹੀ ਸਿਵਲ ਹਸਪਤਾਲ ਦੀ ਅ, ਡਾਕਟਰ ਜਿਹੜੇ ਨੇ ਸਿਵਲ ਹਸਪਤਾਲ ਦੇ ਸੁਖਰਾਜ ਸਿੰਘ ਨੇ ਕਿਹਾ ਹੈ ਕਿ ਗੁਰਦੇਵ ਸਿੰਘ ਨਾਮਕ ਨੌਜਵਾਨ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਪਹੁੰਚਿਆ ਤੇ ਫਿਲਹਾਲ ਉਸ ਨੂੰ ਮੁੱਢਲੀ ਡਾਕਟਰੀ ਸਹਾਇਤਾ ਜਿਹੜੀ ਹੈ ਉਹ ਦਿੱਤੀ ਗਈ ਹੈ ਤੇ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਹੈ ਤੇ ਐਕਸਰੇ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਉਸ ਦੇ ਸਰੀਰ ਤੇ ਗੋਲੀ ਕਿਸ ਹਿੱਸੇ ਦੇ ਵਿੱਚ ਜਾ ਕੇ ਲੱਗੀ ਹੈ।
ਮੇਰੇ ਨਾਲ ਇੱਦਾਂ ਇੱਕ ਦਿਨ ਆਏ, ਕੰਮ ਕਰਾਉਣ ਆਏ ਮੇਰੇ ਕੋਲ ਅਤੇ ਧੱਕੇ ਧੁੱਕੇ ਮਾਰੇ ਉਹਨਾਂ, ਹਾਸੇ ਮਜ਼ਾਕ 'ਚ ਮੈਨੂੰ ਮਾਰੇ, ਫਿਰ ਗੁੱਸੇ 'ਚ ਡਹਿ ਪਏ ਮਾਰਨ, ਫਿਰ ਚਲ ਗਏ ਉੱਥੋਂ। ਅਤੇ ਫਿਰ ਅਗਲੇ ਦਿਨ ਮੁੰਡੇ ਲੈ ਕੇ ਅਤੇ ਮੈਨੂੰ ਪੈ ਗਏ ਮੇਰੀ ਦੁਕਾਨ 'ਤੇ, ਮੈਂ ਉੱਥੋਂ ਭੱਜ ਗਿਆ ਵਾਂ। ਅਤੇ ਫਿਰ ਮੈਨੂੰ ਇਹਨਾਂ ਹਰਪੁਰੇ ਦੇ ਵਿਚਕਾਰ ਘੇਰ ਲਿਆ ਵਾ। ਫਿਰ ਉੱਥੇ ਨਾ ਇੱਕ ਗੋਲੀ ਮਾਰੀ ਮੇਰੇ ਮਗਰ ਵੀ ਰੁਕ ਜਾ, ਨਹੀਂ ਤਾਂ ਤੈਨੂੰ ਮਾਰ ਦੇਣਾ ਜੇ। ਅਤੇ ਫਿਰ ਇਹਨਾਂ ਗੋਲੀ ਮਾਰੀ, ਮੈਂ ਰੁਕ ਗਿਆ ਉੱਥੇ। ਫਿਰ ਇਹਨਾਂ ਮੇਰੇ ਦਾਤਰ ਮਾਰੇ, ਜੋ ਵੀ ਸੱਟਾਂ ਮੇਰੇ ਲਾਤੀਆਂ ਇਹਨਾਂ।
ਰੰਜਿਸ਼ ਕੀ ਸੀ ਇਹਨਾਂ ਦੀ?
ਕੁਛ ਵੀ ਨਹੀਂ ਭਾਜੀ, ਕੰਮ ਕਾਰ ਕਰਾਉਣ ਆਉਂਦੇ ਸੀ ਬਸ।
ਹੂੰ।
ਇਸੇ ਗੱਲੋਂ ਧੱਕੇ ਮਾਰੇ ਵੀ ਮੇਰਾ ਕੰਮ ਕਰ ਪਹਿਲੋਂ, ਅਤੇ ਮੈਂ ਕਿਹਾ ਮੇਰੇ ਕੋਲ ਕਸਟਮਰ ਆ, ਮੈਂ ਬਾਅਦ 'ਚ ਕਰ ਦਾਂਗਾ। ਇਸੇ ਗੱਲੋਂ ਭਾਜੀ।
ਕੋਈ ਫਾਇਰ ਫੁਇਰ ਵੀ ਹੋਇਆ?
ਹਾਂਜੀ, ਫਾਇਰ ਉਹਨਾਂ ਕੀਤਾ ਵੀ ਰੁਕ, ਮੇਰੇ ਮਗਰ ਮਾਰਿਆ ਫਾਇਰ ਲੱਤਾਂ 'ਚ ਵੀ ਰੁਕ ਜਾ, ਨਹੀਂ ਤਾਂ ਤੈਨੂੰ ਮਾਰ ਦੇਣਾ ਈ ਅਸੀਂ। ਫਿਰ ਉਹ ਮੈਨੂੰ ਗੱਡੀ 'ਚ ਪਾ ਕੇ ਲੈ ਗਏ ਆ। ਫਿਰ ਮੇਰੇ ਕੋਲ ਮਾਫੀਆਂ ਮੂਫੀਆਂ ਮੰਗਵਾਉਂਦੇ ਰਹੇ, ਕਦੀ ਪੈਰੀਂ ਹੱਥ ਲਾ, ਮੇਰੀਆਂ ਵੀਡੀਓ ਬਣਾਉਂਦੇ ਰਹੇ ਕੁੱਟਦਿਆਂ ਕੁੱਟਦਿਆਂ ਦੀਆਂ।
ਕਾਰਨ ਕੀ ਕਾਰਨ ਕੀ ਸੀ ਇਹਦਾ?
ਹਾਂਜੀ,
ਕਾਰਨ ਕੀ ਸੀ ਇਹਦਾ?
ਬਸ ਇਹੋ ਵੀ ਭਾਜੀ ਧੱਕੇ ਧੁੱਕੇ ਮਾਰੇ ਜਿਹੜੇ।
ਡਾਕਟਰ ਸੁਖਰਾਜ ਸਿੰਘ। ਗੁਰਦੇਵ ਸਿੰਘ ਆ, ਸਨ of Rana Pratap Singh, ਪਿੰਡ ਧੰਦੋਈ ਤੋਂ ਆਇਆ ਸਾਡੇ ਕੋਲ, ਚਾਰ ਵਜੇ ਦੇ ਕਰੀਬ ਆਇਆ ਤੇ ਇਹ ਸੱਟਾਂ ਦੇ ਕੇਸ 'ਚ ਆਇਆ ਸਾਡੇ ਕੋਲ, ਸੱਟਾਂ ਲੱਗੀਆਂ ਇਹਨੂੰ। ਇਹਨਾਂ ਸੱਟਾਂ ਦੇ ਨੋਟ ਕਰ ਲਈਆਂ, ਸੱਟਾਂ ਅੰਡਰ ਐਕਸਰੇ ਰੱਖੀਆਂ ਹਜੇ ਅਸੀਂ, ਇਹਦਾ ਟ੍ਰੀਟਮੈਂਟ ਫਸਟ ਏਡ ਦਿੱਤਾ ਇਹਨੂੰ। ਬਾਕੀ ਐਕਸਰੇ ਤੇ ਹੀ ਪਤਾ ਚੱਲੇਗਾ ਜੇ ਕੋਈ ਬੁਲੇਟ ਦੀ ਕੋਈ ਇਨਕੁਆਇਰੀ, ਕੋਈ ਜਾਂਚ, ਕੁਝ ਵੀ ਪਤਾ ਚੱਲਦਾ। ਐਕਸਰੇ ਤੋਂ ਬਾਅਦ ਕੁਝ ਦੱਸ ਸਕਾਂਗੇ।
ਰੈਫਰ ਕਰ ਰਹੇ ਜੀ?
ਰੈਫਰ ਸ਼ਾਇਦ ਸਾਨੂੰ ਕਰਨਾ ਪਏਗਾ ਥੋੜ੍ਹਾ ਟ੍ਰੀਟਮੈਂਟ ਵਾਸਤੇ। ਹਾਂਜੀ, ਹਾਲਾਤ ਸਟੇਬਲ ਹੈ, ਪੇਸ਼ੈਂਟ ਸਟੇਬਲ।
ਹਾਲਾਤ ਕਿੱਦਾਂ ਦੇ ਜੀ?
ਹਾਂਜੀ।